ਰਾਜ ਹੁੰਦਾ, ਜਾਤ ਪਾਤ ਹੁੰਦੀ ਨਾ, ਤੇ ਸਾਰੇ ਲੋਕੀ ਰੱਜ ਕੇ ਰੋਟੀ ਖਾਂਦੇ, ਇੱਕ ਦੂਜੇ ਨਾਲ ਪਿਆਰ ਕਰਦੇ, ਜੇ ਅਸੀਂ ਬਾਬੇ ਨਾਨਕ ਦੀ ਬਾਣੀ ਤੇ ਅਮਲ ਕੀਤਾ ਹੁੰਦਾ। ਹੁਣ ਸਾਢੇ ਪੰਜ ਸੌ ਸਾਲ ਬੀਤ ਗਏ ਆ, ਨਾਨਕ ਦੇ ਨਾਂ ਤੇ ਗੁਰਦੁਆਰੇ ਬਣੇ ਆ, ਉਹਨਾਂ ਦੇ ਨਾਂ ਤੇ ਲੰਗਰ ਬਹੁਤ ਲੱਗਦੇ। ਟੋਟੇ ਕਰ ਦਿੱਤੇ ਉਹਦੇ ਤੇ ਉਹਨੂੰ ਮਾਰ ਦਿੱਤਾ। ਉਹ ਫੇਰ ਉਹਨੂੰ ਟੋਟੇ ਕੀਤੇ ਖੜੇ, ਉਹ ਹੁਣ ਅੰਦਰ ਆ। ਅੰਦਰ ਕਾਹਦਾ ਆ? ਜਿਹੜੀ ਬੱਚੀ ਨੂੰ ਮਾਰਨਾ ਸੀ ਮਾਰਤਾ, ਉਹ ਦੁਸ਼ਮਣ ਕੀ। ਗੁਆਂਢਣ ਇੱਕ ਔਰਤ ਨੇ ਕਿਹਾ, ਮੇਰੀ ਭੈਣੋ ਮੇਰੀ ਗੱਲ ਸੁਣਨੀ ਹੈ ਤੁਸੀਂ, ਕਿਸੇ ਗੁਆਂਢਣ ਔਰਤ ਨੇ ਕਿਹਾ ਬੰਦੇ ਨੂੰ, ਵੀਰ ਜੀ ਇਹ ਬੰਦੇ ਨੇ ਇਹੀ ਕਾ ਮਾੜਾ।
ਇਹ ਕਾਨਫਰੰਸ ਕੀਤੀ ਜਾਂਦੀ, ਕਿਸ ਸਬੰਧ ਵਿੱਚ ਕੀਤੀ ਜਾ ਰਹੀ ਹੈ?
Revolutionary Marxist Party of India ਜਿਹੜੀ ਹੈ, ਉਹਨੇ ਫੈਸਲਾ ਕੀਤਾ ਕਿ ਸਾਰੇ ਪੰਜਾਬ ਦੇ ਚੇਤਨਾ ਪੈਦਾ ਕਰਨ ਵਾਸਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹਾਦਤ ਦੇ ਦਿਨ ਦੇ ਸੰਬੰਧ ਵਿੱਚ ਥਾਂ ਥਾਂ ਕਾਨਫਰੰਸਾਂ ਕੀਤੀਆਂ ਜਾਣ। ਮੂਲ ਸਾਡਾ ਮੁੱਦਾ ਇਹ ਆ ਵੀ ਗੁਰੂ ਜੀ ਦੀ ਜਿਹੜੀ ਸਿੱਖਿਆ ਆ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਆਪਣੀ ਜਾਨ ਵਾਰੀ ਆ, ਔਰ ਜਿਨ੍ਹਾਂ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਦਾਨ ਕੀਤਾ ਲੋਕਾਂ ਦੇ ਹਿੱਤਾਂ ਵਾਸਤੇ, ਉਹਨਾਂ ਦੀ ਸਿੱਖ ਜਿਹੜੀ ਮਰਿਆਦਾ ਆ, ਉਹਨਾਂ ਦੀ ਜਿਹੜੀ ਸਿੱਖਿਆ ਆ, ਉਹ ਲੋਕਾਂ ਕੋਲ ਲੈ ਕੇ ਜਾਈਏ। ਜਿਹੜੇ ਲੁਟੇਰੇ ਲੋਕ ਆ, ਉਹ ਸਿੱਖਿਆ ਨਹੀਂ ਲੈ ਕੇ ਜਾਂਦੇ, ਉਹ ਸਿਰਫ ਗੁਰੂ ਜੀ ਦਾ ਨਾਂ ਵਰਤ ਕੇ ਕਦੀ ਵੋਟਾਂ ਲੈਣ ਲਈ ਵਰਤਦੇ ਆ, ਕਦੀ ਲੋਕਾਂ ਨੂੰ ਧੋਖਾ ਦੇਣ ਲਈ ਵਰਤਦੇ ਆ। ਅਸੀਂ ਗੁਰੂ ਜੀ ਦੀ ਸਿੱਖਿਆ ਨੂੰ ਨਮਸਕਾਰ ਤਾਂ ਕਰਦੇ ਆ ਕਿਉਂਕਿ ਗੁਰੂ ਜੀ ਨੇ ਗਰੀਬ ਲੋਕਾਂ ਵਾਸਤੇ ਲੜਾਈ ਲੜੀ ਹੈ, ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਰਾਜ ਵਾਸਤੇ ਲੜਾਈ ਲੜੀ ਹੈ, ਉਹਨਾਂ ਨੇ ਕੁਰਬਾਨੀਆਂ ਦਾ ਬਹੁਤ ਵਰਤਾਂਤ ਰਚਿਆ ਤਾਂ ਕਿ ਭਾਈ ਲਾਲੋ ਦੇ ਹੱਥਾਂ ਵਿੱਚ ਰਾਜ ਸੱਤਾ ਆ ਜਾਏ। ਇਸ ਮਕਸਦ ਨੂੰ ਪ੍ਰਚਾਰਨ ਵਾਸਤੇ ਅਸੀਂ ਇਹ ਕਾਨਫਰੰਸਾਂ ਪੰਜਾਬ ਭਰ 'ਚ ਕਰ ਰਹੇ ਹਾਂ। ਦੂਜੀ ਸਾਡੀ ਮੁਹਿੰਮ ਇਹ ਆ, ਆ ਪਿਛਲੇ ਅਠਾਈ ਤਰੀਕ ਤੋਂ ਸ਼ੁਰੂ ਕੀਤੀ, ਬਾਰਾਂ ਤੱਕ ਜਾਣੀ ਹੈ। ਅਸੀਂ ਪੰਜਾਬ ਦੇ ਇੱਕ ਹਜ਼ਾਰ ਪਿੰਡ ਜਿਹੜੇ ਆ, ਇੱਕ ਹਜ਼ਾਰ ਕਿਰਤੀਆਂ ਦੇ ਵਿਹੜਿਆਂ ਜਾਵਾਂਗੇ, ਜਿਹਨਾਂ ਕਿਸਾਨ ਵੀ ਹੋਣਗੇ, ਦੂਜੀਆਂ ਜਾਤ ਜਾਤੀਆਂ ਦੇ ਲੋਕ ਵੀ ਹੋਣਗੇ, ਜਾਵਾਂਗੇ ਦਲਿਤਾਂ ਦੇ ਵਿਹੜੇ। ਉੱਥੇ ਜਾ ਕੇ ਅਸੀਂ ਇਸ ਨਾਅਰੇ ਥੱਲੇ ਲੋਕਾਂ ਨੂੰ ਕੁਝ ਦੱਸਾਂਗੇ ਵੀ ਮਨੂਵਾਦ ਭਜਾਓ, ਬੇਗਮਪੁਰਾ ਵਸਾਓ। ਜੇ ਤੁਸੀਂ ਸੱਚੀ ਮੁੱਚੀ ਇਨਸਾਨੀਅਤ ਦਾ ਰਾਜ ਚਾਹੁੰਦੇ ਹੋ, ਫਿਰ ਤੁਹਾਨੂੰ ਜਿਹੜੀ ਆਰ ਐਸ ਐਸ ਆ, ਬੀਜੇਪੀ ਆ, ਜਿਹੜੀ ਤਬਾਹ ਕਰਨਾ ਚਾਹੁੰਦੀ ਆ, ਉਹਨੂੰ ਪੰਜਾਬ ਦੇ ਵਿੱਚ ਪੈਰ ਨਾ ਪਾਉਣ ਦਿਓ, ਉਹਦੇ ਖਿਲਾਫ ਲਾਮਬੰਦੀ ਕਰੋ। ਜੇ ਪੰਜਾਬ 'ਚ ਬੀਜੇਪੀ ਆ ਜਾਂਦੀ ਆ ਤੇ ਮੁੜ ਕੇ ਮਨੂਵਾਦੀ ਢਾਂਚਾ ਵੀ ਆਏਗਾ। ਸਾਡੀ ਜਿਹੜੇ ਸਿੱਖਾਂ ਸਿੱਖ ਧਰਮ ਦੇ ਮਹਾਨ ਵਿਚਾਰ ਆ, ਭਗਤਾਂ ਦੀ ਬਾਣੀ ਆ, ਉਹਦੇ ਨੂੰ ਉਹਨੂੰ ਵੀ ਖਿਲਵਾੜ ਕਰਨ ਦਾ ਯਤਨ ਕੀਤਾ ਜਾਏਗਾ ਔਰ ਭਰਾ ਮਾਰੂ ਜੰਗ ਸ਼ੁਰੂ ਕਰਾਉਣ ਵਿੱਚ ਉਹ ਲੱਗ ਜਾਣਗੇ। ਇਹ ਸਾਨੂੰ ਬਹੁਤ ਵੱਡਾ ਖਤਰਾ ਦਿਸਦਾ ਆ। ਇਸ ਵਾਸਤੇ ਅਸੀਂ ਇਹ ਦੋ ਮਕਸਦਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਗੁਰੂ ਜੀ ਦੇ ਨਮਸਕਾਰ ਵੀ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ, ਲੇਕਿਨ ਯਾਦ ਇਕੱਲਾ ਗੱਲੀਂ ਨਹੀਂ ਕਰਦੇ, ਅਸੀਂ ਅਮਲ ਦੇ ਤੌਰ ਤੇ ਲੋਕਾਂ ਨੂੰ ਕਹਿੰਦੇ ਆ ਵੀ ਉਹਨਾਂ ਦੀ ਗੁਰਬਾਣੀ ਦੇ ਉੱਤੇ ਵਿਚਾਰਾਂ ਤੇ ਅਮਲ ਕੀਤਾ ਜਾਵੇ। ਅਮਲਾਂ ਬਿਨਾਂ ਕੁਛ ਨਹੀਂ ਹੈ। ਅਮਲੋਂ ਜਿਹੜਾ ਸੱਚ ਹੈ ਨਾ, ਸੱਚ ਤੋਂ ਉੱਤੇ ਅਮਲ ਆ, ਸੱਚ ਤੋਂ ਵੀ ਅੱਗੇ ਆ ਉਹ।
ਇਸ ਲਈ ਅਸੀਂ ਉਸ ਆਚਾਰ ਦੇ ਉੱਤੇ ਤੁਰਨਾ ਚਾਹੁੰਦੇ ਹਾਂ ਜਿਹੜਾ ਸਾਨੂੰ ਗੁਰੂ ਜੀ ਨੇ ਬਖਸ਼ਿਆ ਹੈ।
ਇਸ ਵਕਤ ਨਰਿੰਦਰ ਮੋਦੀ ਜੀ ਬਾਰ-ਬਾਰ ਹਰ ਇੱਕ ਸਟੇਟ ਤੋਂ ਜਿੱਤ ਰਹੇ ਆ ਵੱਡੀ ਲੀਡ ਦੇ ਨਾਲ ਤੇ ਪੂਰੇ ਬਹੁਮਤ ਦੇ ਨਾਲ। ਕੀ ਤੁਹਾਨੂੰ ਲੱਗਦਾ ਨਹੀਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੇ ਵੀ ਕਬਜ਼ਾ ਹੋਏਗਾ ਇਹਨਾਂ ਦਾ?
ਉਹਦੀ ਜਿੱਤ ਇਮਾਨਦਾਰੀ ਦੀ ਜਿੱਤ ਨਹੀਂ ਹੈ। ਉਹ ਜਿੱਤ ਲਿਖਦਾ ਇਲੈਕਸ਼ਨ ਕਮਿਸ਼ਨ ਬੇਈਮਾਨੀ ਕਰਦਾ, ਉਹ ਜਿੱਤਦਾ। ਵੋਟਰਾਂ ਲੱਖਾਂ ਵੋਟਰਾਂ ਕੱਟ ਦਿੱਤੀਆਂ ਇਸ ਨਾਂ ਤੇ ਵੀ ਇਹ ਬਾਹਰਲੇ ਦੇਸ਼ ਚੋਂ ਆਏ ਆ, ਇੱਥੇ ਜੰਮੇ ਪਲੇ ਆ, ਇੱਥੇ ਸੇਵਾ ਕਰਦੇ ਆ, ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ। ਇੱਕ ਇੱਕ ਪਰਿਵਾਰ ਨੂੰ ਦਸ ਹਜ਼ਾਰ ਰੁਪਈਆ ਦਿੱਤਾ ਵੋਟਾਂ ਤੋਂ ਪਹਿਲਾਂ ਸਾਰੇ ਬਿਹਾਰ ਵਿੱਚ, ਦਸ ਦਸ ਹਜ਼ਾਰ ਰੁਪਏ ਇੱਕ ਪਰਿਵਾਰ ਨੂੰ ਸਿਰਫ ਵੋਟਾਂ ਲੈਣ ਵਾਸਤੇ। ਇਸ ਲਈ ਉਹ ਵੋਟਾਂ ਕੋਈ ਲੋਕਾਂ ਦੀ ਮਰਜ਼ੀ ਦੀਆਂ ਵੋਟਾਂ ਨਹੀਂ ਹੈ, ਉਹ ਇੱਕ ਧੱਕੇ ਨਾਲ ਪੁਲਿਸ ਦੇ ਜ਼ੋਰ ਨਾਲ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਉਹ ਵੋਟਾਂ ਲਈਆਂ। ਲੇਕਿਨ ਇਹਦੇ ਬਾਵਜੂਦ ਵੀ ਵੋਟਾਂ ਦਾ ਅੰਤਰ ਬਹੁਤਾ ਵੱਡਾ ਨਹੀਂ ਹੈ, ਸੀਟਾਂ ਦਾ ਅੰਤਰ ਬਹੁਤ ਜ਼ਿਆਦਾ ਬਣ ਗਿਆ ਕਿਉਂਕਿ ਉਹਨਾਂ ਨੇ ਧੱਕਾ ਬਹੁਤ ਕੀਤਾ ਆ। ਪਰ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕੀ ਤਾਂ ਧੱਕਿਆਂ ਦੇ ਖਿਲਾਫ ਲੜਨ ਲਈ ਬਹੁਤ ਮਸ਼ਹੂਰ ਆ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ ਆ। ਜਿਹੜੇ ਪੰਜਾਬ ਦੀ ਧਰਤੀ ਤੇ ਜੰਮੇ ਆ, ਉਹਨਾਂ ਨੇ ਵਿਦੇਸ਼ੀ ਹਮਲਾਵਰਾਂ ਨਾਲ ਟੱਕਰਾਂ ਲਈਆਂ। ਮੋਦੀ ਨੂੰ ਕੋਈ ਨਹੀਂ ਸੀ ਮੋੜ ਸਕਦਾ ਉਹਦੇ ਕਾਨੂੰਨਾਂ ਨੂੰ। ਪੰਜਾਬ ਦੇ ਲੋਕਾਂ ਨੇ ਇੱਕ ਸਾਲ ਦਾ ਮੋਰਚਾ ਲਾ ਕੇ ਸੱਤ ਸੌ ਕਿਸਾਨ ਸ਼ਹੀਦ ਕਰਵਾ ਕੇ ਉਹ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਆ।
ਪਰ ਕਿਤੇ ਇਹ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਵੀ ਏ ਜਾਂ ਬੀ ਇਹਨਾਂ ਦੀ ਟੀਮ ਆ ਜਿਹੜੀ ਇੱਥੇ ਤਰ- ਪੰਜਾਬ ਦੇ ਵਿੱਚ ਇਸ ਵਕਤ ਮੌਜੂਦ ਮੌਜੂਦਾ ਸਰਕਾਰ?
ਜਿਹੜਾ ਭਗਵੰਤ ਮਾਨ ਆ, ਉਹ ਸ਼ਾਹ ਤੋਂ ਬਿਨਾਂ ਇੱਕ ਪੈਰ ਨਹੀਂ ਤੁਰਦਾ। ਔਰ ਸਾਨੂੰ ਇਹ ਪੂਰਾ ਪਤਾ ਕਿਸੇ ਵੇਲੇ ਵੀ ਅਨਾਉਂਸਮੈਂਟ ਆ ਸਕਦੀ ਆ ਕਿ ਆਪ ਵਾਲੇ ਬੀਜੇਪੀ ਵਿੱਚ ਚਲੇ ਗਏ ਆ। ਉਹੀ ਨੀਤੀ ਆ, ਉਹੀ ਵਿਚਾਰ ਆ। ਔਰ ਜਿਹੜਾ ਕੇਜਰੀਵਾਲ ਆ, ਉਹ ਤਾਂ ਉਹਨੂੰ ਬਾਰ-ਬਾਰ ਕਹਿੰਦਾ ਆ, ਕਹਿੰਦਾ ਮੈਂ ਆਰਐਸਐਸ ਵਿੱਚੋਂ ਆਇਆ, ਇਹ ਜਿਹੜੀ ਬੀਜੇਪੀ ਹੈ ਰਾਮਚੰਦਰ ਨੂੰ ਮੰਨਦੀ ਆ ਤੇ ਮੈਂ ਹਨੂਮਾਨ ਨੂੰ ਮੰਨਦਾ ਆ। ਜਿਹੜੀ ਰਾਜਨੀਤੀ ਹਨੂਮਾਨ ਦੇ ਨਾਂ ਤੇ ਹੋ ਰਹੀ ਹੈ, ਰਾਜਨੀਤੀ ਇਸ ਨਾਂ ਤੇ ਨਹੀਂ ਹੋ ਰਹੀ ਵੀ ਲੋਕਾਂ ਦੀ ਗਰੀਬੀ ਦੂਰ ਕਰਾਂਗੇ, ਲੋਕਾਂ ਦੀ ਭੁੱਖਮਰੀ ਦੂਰ ਕਰਾਂਗੇ, ਕੰਮ ਦੇਵਾਂਗੇ ਲੋਕਾਂ ਨੂੰ। ਭਗਵਾਨ ਦਾ ਨਾਂ ਵਰਤ ਕੇ ਉਹ ਸੱਤਾ ਤੇ ਆਏ ਤੇ ਉਹਨਾਂ ਦੀ ਵਿਚਾਰਧਾਰਾ ਬੀਜੇਪੀ ਤੋਂ ਵੱਖਰੀ ਨਹੀਂ ਹੈ। ਤੇ ਜੋ ਪੰਜਾਬ 'ਚ ਇਸ ਵੇਲੇ ਜ਼ੁਲਮ ਹੋ ਰਿਹਾ ਲੋਕਾਂ ਤੇ, ਜਿੱਦਾਂ ਪੰਜਾਬ 'ਚ ਵਿਦਿਆਰਥੀ ਕੁੱਟੇ ਗਏ ਆ, ਰੋਜ਼ ਮਜ਼ਦੂਰ ਮੁਲਾਜ਼ਮ ਕੁੱਟੇ ਜਾ ਰਹੇ ਆ। ਕੱਲ੍ਹ ਪੀਆਰਟੀਸੀ ਦੇ ਮੁਲਾਜ਼ਮ ਉਹਨਾਂ ਨੂੰ ਪੱਗਾਂ ਲਾਹ ਲਾ ਕੇ ਨੰਗੇ ਕੀਤਾ, ਪੈਂਟਾਂ ਲਾਹਤੀਆਂ ਉਹਨਾਂ ਦੀਆਂ, ਇਹ ਸੱਤ ਤੱਕ ਗਏ ਆ ਇਹ। ਇਸ ਲਈ ਕਿਸੇ ਢੰਗ ਨਾਲ ਵੀ ਮੋਦੀ ਤੋਂ ਵੱਖਰਾ ਰਾਜ ਨਹੀਂ ਹੈ। ਪਰ ਜਿਹੜੇ ਪੰਜਾਬ ਦੇ ਹਿੱਤ ਵੀ ਆ, ਜਿਹੜੇ ਸਾਰੇ ਪੰਜਾਬੀਆਂ ਦੇ ਸਾਂਝੇ ਆ, ਪਾਣੀ ਦਾ ਮਸਲਾ ਸਾਡਾ ਆ, ਰਾਜਧਾਨੀ ਸਾਡੀ ਚਾਹੀਦੀ ਆ, ਸਾਡੀ ਯੂਨੀਵਰਸਿਟੀ ਖੋਲ੍ਹੀ, ਸਭ ਤੋਂ ਯੂਨੀਵਰਸਿਟੀ ਵਾਪਸ ਮੁੜੀ ਆ, ਵਿਦਿਆਰਥੀ ਲੜੇ ਆ, ਸਾਡਾ ਉਹ ਮੁੱਦਾ ਆ, ਪੰਜਾਬੀ ਮਾਂ ਬੋਲੀ ਦਾ ਮੁੱਦਾ ਆ। ਇਹ ਮੁੱਦਿਆਂ ਵੀ ਅਸੀਂ ਲੜਾਂਗੇ। ਇਹ ਮੁੱਦੇ ਵੀ ਛੱਡ ਕੇ ਬੈਠਾ ਭਗਵੰਤ ਮਾਨ ਔਰ ਦਿੱਲੀ ਦੇ ਨਾਲ ਸਾਂਝਾਂ ਪਾ ਰਿਹਾ।
ਕੀ ਕਿਤੇ ਕਮਿਊਨਿਸਟ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇਸ਼ ਵਿੱਚ ਬਹੁਤ ਵੱਡੀ ਲਹਿਰ ਸੀਗੀ, ਪਰ ਹੁਣ ਬਹੁਤ ਘੱਟ ਵੇਖਣ ਨੂੰ ਮਿਲਦਾ, ਇਹਦਾ ਕੀ ਕਾਰਨ ਹੈ?
ਆਹ ਜਿਹੜੇ ਬੰਦੇ ਬੈਠੇ ਆ, ਇਹ ਵਿਚਾਰਧਾਰਾ ਸੁਣਨ ਵਾਸਤੇ ਆਏ ਆ। ਇਸ ਯੁੱਗ ਵਿੱਚ ਜਦੋਂ ਕਰੋੜਾਂ ਰੁਪਏ ਵਰਤੇ ਜਾਂਦੇ ਹੋਣ, ਇਕੱਲੇ ਇਕੱਲੇ ਪਰਿਵਾਰ ਨੂੰ ਲੱਖ ਲੱਖ ਰੁਪਏ ਦਿੱਤਾ ਜਾਂਦਾ ਹੋਵੇ, ਉਦੋਂ ਕਿਰਤੀ ਲੋਕਾਂ ਦਾ ਇੱਦਾਂ ਆਉਣਾ, ਆਪਣੇ ਸਾਈਕਲਾਂ ਤੇ ਸਾਧਨ ਕਰਕੇ ਆਉਣਾ ਛੋਟੀ ਗੱਲ ਨਹੀਂ ਹੈ। ਸਾਡੀ ਕਮਿਊਨਿਸਟ ਲਹਿਰ ਨੂੰ ਐਮਐਲਏ 'ਚ ਨਾ ਦੇਖੋ, ਐਮਐਲਏ ਕਿੰਨੇ ਇਹਨਾਂ ਦੇ ਆ।
ਲਹਿਰ ਦੇਖੋ, ਦਿੱਲੀ ਦਾ ਮੋਰਚੇ ਵਿੱਚ ਸਾਡਾ ਹਿੱਸਾ ਕਿੰਨਾ ਪਿਆ, ਜਿਹੜਾ ਕਾਨੂੰਨ ਵਾਪਸ ਕਰਾਇਆ ਉੱਥੇ ਅਸੀਂ ਹਿੱਸਾ ਕਿੰਨਾ ਪਾਇਆ। ਜੇ ਤਰਨਤਾਰਨ ਵਿੱਚ ਲੋਕਾਂ ਨੂੰ ਆਪਣੀ ਫਸਲਾਂ ਦੇ ਜਿਹੜੇ ਬਕਾਏ ਸੀ ਨਹੀਂ ਮਿਲਦੇ ਮਿਲੇ ਆ, ਉਹ ਕਿਹਨੇ ਦਵਾਏ ਆ? ਉਹ ਕਮਿਊਨਿਸਟਾਂ ਦੇ ਮੋਹਰੇ ਰੱਖ ਕੇ ਦਵਾਏ ਆ। ਇਸ ਲਈ ਆਉਣ ਵਾਲੇ ਦਿਨਾਂ 'ਚ ਅਸੀਂ ਚੋਣਾਂ ਵੀ ਜਿੱਤਾਂਗੇ। ਇੱਕ ਵਾਰੀ ਦੁਸ਼ਮਣ ਨੇ ਪ੍ਰਚਾਰ ਕਰਕੇ ਸਾਤੋਂ ਸਾਤੋਂ ਬਹੁਤ ਕੁਝ ਖੋਹ ਲਿਆ, ਸਾਡੇ ਲੋਕਾਂ ਨੂੰ ਗੁੰਮਰਾਹ ਕਰ ਲਿਆ, ਲੇਕਿਨ ਕਮਿਊਨਿਸਟ ਵਿਚਾਰਧਾਰਾ ਨਾ ਮਰੀ ਆ ਤੇ ਨਾ ਮਰਨੀ ਆ, ਕਿਉਂਕਿ ਇਹ ਵਿਚਾਰਧਾਰਾ ਬਾਬੇ ਨਾਨਕ ਦੀ ਵਿਚਾਰਧਾਰਾ ਹੈ, ਇਹ ਵਿਚਾਰਧਾਰਾ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਹੈ, ਇਹ ਵਿਚਾਰਧਾਰਾ ਬੰਦਾ ਬਹਾਦਰ ਦੀ ਵਿਚਾਰਧਾਰਾ ਹੈ। ਇਸ ਲਈ ਇਹਨੂੰ ਇੱਦਾਂ ਨਾ ਮਿਣੋ ਵੀ ਇਹ ਤੁਹਾਡਾ ਐਮ ਐਲ ਏ ਹੁੰਦੇ, ਹੁਣ ਤਾਂ ਹੈ ਨਹੀਂ। ਐਮ ਐਲ ਏ ਸੀ ਬਾਜ ਭਗਤ ਸਿੰਘ ਦੇ ਐਮ ਐਲ ਏ ਬਣ ਕੇ ਮਰਿਆ, ਸ਼ਹੀਦ ਹੋਇਆ, ਕਦੀ ਚੋਣ ਲੜਿਆ ਹੀ ਨਹੀਂ ਕਦੀ। ਕਰਤਾਰ ਸਿੰਘ ਸਰਾਭਾ ਕਦੇ ਐਮ ਐਲ ਏ ਸੀ ਸਾਡਾ। ਗੁਰੂ ਗੋਬਿੰਦ ਸਿੰਘ ਦੇ ਚਾਰੇ ਸਾਹਿਬਜ਼ਾਦੇ ਕੋਈ ਐਮ ਐਲ ਏ ਬਣ ਕੇ ਸਾਡੇ ਲਈ ਲੜੇ ਆ? ਐਮ ਐਲ ਏ ਬਣਨਾ ਦੂਜੀ ਨੰਬਰ ਦੀਆਂ ਗੱਲਾਂ, ਜੇ ਲੋਕਾਂ ਚੇਤਨਾ ਆ ਜਾਵੇ ਐਮ ਐਲ ਏ ਵੀ ਬਣ ਜਾਵਾਂਗੇ, ਸੱਤਾ ਤੇ ਕਬਜ਼ਾ ਵੀ ਕਰਾਂਗੇ, ਲੇਕਿਨ ਚੇਤਨ ਕਰਨਾ ਬਹੁਤ ਜ਼ਰੂਰੀ ਆ। ਤੇ ਜਿਹੜਾ ਚੇਤਨਾ ਦਾ ਰਾਹ ਅਸੀਂ ਫੜਿਆ ਨਾ, ਅਸੀਂ ਇਹ ਗਲਤੀ ਕੀਤੀ ਕਮਿਊਨਿਸਟਾਂ ਨੇ, ਸਾਨੂੰ ਉਹ ਗਲਤੀ ਮਹਿਸੂਸ ਹੋਈ ਆ, ਅਸੀਂ ਉਹਨੂੰ ਠੀਕ ਕਰ ਰਹੇ ਹਾਂ। ਅਸੀਂ ਜਿਹੜਾ ਪੰਜਾਬ ਦਾ ਵਿਰਸਾ ਸੀ ਸਾਡਾ ਆਪਣਾ ਇਤਿਹਾਸ ਸੀ ਆਪਣਾ, ਥੋੜ੍ਹੀ ਅਸੀਂ ਉਹ ਤੋਂ ਦੂਰ ਹੋ ਗਏ।
ਆਖਰ 'ਚ ਕੀ ਮੈਸੇਜ ਕਰਨਾ ਚਾਹੁੰਦੇ ਜੀ ਜਨਤਾ ਨੂੰ? ਅੱਜ ਸਾਰੇ ਆਪਾਂ ਇਕੱਠੇ ਹੋਏ ਆ, ਜਿਸ ਤਰ੍ਹਾਂ ਨਸ਼ੇ ਦੀ ਲਹਿਰ ਵਗ ਰਹੀ ਹੈ, ਪੰਜ ਦਰਿਆ ਮਿੱਠੇ ਪਾਣੀਆਂ ਦੇ ਸੀਗੇ, ਛੇਵਾਂ ਦਰਿਆ ਜਿਹੜਾ ਇਸ ਵਕਤ ਆ ਵਗ ਰਿਹਾ ਨਸ਼ਿਆਂ ਦਾ, ਉਹ ਤੇ ਕੀ ਮੈਸੇਜ ਕਰਨਾ ਚਾਹੁੰਦੇ?
ਮੈਸੇਜ ਇਹ ਕਰਨਾ ਚਾਹੁੰਦਾ ਮੈਂ ਪਾਰਟੀ ਵੱਲੋਂ ਵੀ ਪੰਜਾਬ ਦੇ ਲੋਕੋ, ਜੋ ਤੁਹਾਡੇ ਨਾਲ ਵਾਪਰ ਰਿਹਾ ਨਾ, ਇਹਨੂੰ ਬਰੀਕੀ ਨਾਲ ਸੋਚੋ, ਕੌਣ ਜ਼ਿੰਮੇਵਾਰ ਆ ਨਸ਼ਿਆਂ ਲਈ, ਕੌਣ ਜ਼ਿੰਮੇਵਾਰ ਆ ਮਹਿੰਗਾਈ ਲਈ, ਕੌਣ ਜ਼ਿੰਮੇਵਾਰ ਆ ਕੰਮ ਨਾ ਦੇਣ ਲਈ, ਕੌਣ ਜ਼ਿੰਮੇਵਾਰ ਆ। ਇਹ ਜਿਹੜਾ ਜ਼ਿੰਮੇਵਾਰ ਆ ਉਹਨੂੰ ਸੱਤਾ ਤੋਂ ਲਾਹੁਣ ਦਾ ਕੰਮ ਕਰੋ। ਇੱਕ ਤਾਂ ਇਹ ਕਰੋ, ਵੱਡਾ ਕੰਮ, ਤਿਆਰੀ ਕਰੋ ਉਹਦੀ। ਦੂਜਾ, ਧਰਮ ਦੇ ਨਾਂ ਦੇ ਉੱਤੇ ਆਪਸੀ ਫਿਰਕ, ਆਪਸੀ ਪਾੜ ਨਾ ਪਾਓ। ਮੇਰਾ ਧਰਮ ਚੰਗਾ, ਦੂਜੇ ਦਾ ਮਾੜਾ, ਉਹ ਚੰਗਾ, ਆਹ ਮਾੜਾ। ਧਰਮ ਆਪਣੇ ਨੂੰ ਮੰਨੋ, ਲੇਕਿਨ ਸਾਰੇ ਧਰਮਾਂ ਦੇ ਲੋਕੀ ਇਕਜੁੱਟ ਹੋ ਕੇ ਕੇਂਦਰ ਦੇ ਖਿਲਾਫ ਲੜੀਏ, ਇਹ ਸਾਡਾ ਸੁਨੇਹਾ ਹੈ।